ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ Asaan bunty channel ਤੇ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਅੱਜ ਇੱਕ ਆਪਾਂ ਲੈ ਕੇ ਆਏ ਆ ਕਾਚ ਬਟਨਾਂ ਦੀ ਵੀਡੀਓ। ਦੇਖੋ ਜੀ, ਆਪਾਂ ਕਈ ਭੈਣਾਂ ਦੀ ਫਰਮਾਇਸ਼ ਸੀਗੀ ਵੀ ਸਾਨੂੰ ਕਾਚ ਬਟਨ ਵੀ ਦੱਸੋ ਕਿਵੇਂ ਬਣਾਉਣੇ ਆ। ਤੇ ਇਹ ਜਿਹੜੇ ਬਣਾਏ ਨੇ ਆਪਾਂ ਨੇ, ਇਹ ਬੜੇ ਚਾਕ, ਜਿਵੇਂ ਆਪਾਂ ਬਟਨ ਬੜੇ ਲਾਉਣੇ ਆ, ਕੋਟ ਵਾਲੇ ਬਟਨ ਹੁੰਦੇ ਨੇ ਵੱਡੇ, ਇਹ ਉਹ ਨੇ। ਹੁਣ ਜੇ ਇਹੀ ਹਿਸਾਬ ਇੱਕੋ ਹੀ ਆ, ਇਹ ਕੋਈ ਤਰੀਕਾ ਸੇਮ ਰਹਿੰਦਾ। ਇਹ ਜੇ ਆਪਾਂ ਨੇ ਛੋਟੇ ਮੀਡੀਅਮ ਸਾਈਜ਼ ਦੇ ਬਟਨ ਲਾਉਣੇ ਨੇ, ਉਹ ਆਪਾਂ ਨੇ ਜਿਵੇਂ ਇਹ ਲਾਈਨਾਂ ਪਾਈਆਂ ਨੇ, ਮੈਂ 1 2 3 4 ਪਾਈਆਂ ਨੇ, ਇਹ ਤੁਸੀਂ 3 ਪਾ ਸਕਦੇ ਆ, 2 ਪਾ ਸਕਦੇ ਆ, ਤਰੀਕਾ ਇੱਕੋ ਹੀ ਰਹੂਗਾ ਤੁਹਾਨੂੰ। ਜਿਹੜੀ ਆ ਕਿਨਾਰੀ ਆ, ਆਪਾਂ ਇਹ ਕਿਨਾਰੀ ਵੀ ਬਣਾਵਾਂਗੇ ਵੀ ਕਿਵੇਂ ਬਣਦੀ ਆ। ਬਹੁਤ ਵਧੀਆ ਕਿਨਾਰੀ ਲੱਗਦੀ ਆ। ਇਹ ਮੂਹਰਲੀ ਸਾਈਡ ਇੱਧਰੋਂ ਤੇ ਆਹ ਸਾਈਡ ਆਪਾਂ ਨੇ ਜੇ ਕੋਈ ਵੀ ਡਿਜ਼ਾਈਨ ਬਣਾਉਣਾ ਜਾਂ ਆਪਾਂ ਨੇ ਸਾਫ ਬੁਣਨਾ, ਸਿੱਧਾ ਉਲਟੇ ਦਾ ਬੁਣਨਾ, ਉਹ ਆਪਣੀ ਮਰਜ਼ੀ ਆ। ਜਾਣੀ ਆਪਾਂ ਕੱਲੀ ਪੱਟੀ ਪੱਟੀ ਆ ਇਹ। ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ ਪੱਟੀ। ਦੇਖੀਏ ਜੀ, ਪਹਿਲਾਂ ਤਾਂ ਤੁਹਾਨੂੰ ਇਹਦੇ ਬਾਰੇ ਆਪਾਂ ਸਿੱਖਾਂਗੇ ਜਿਹੜਾ ਆਹ ਚੀਜ਼ ਆ ਬਣਾਉਣੀ ਕਿਨਾਰੀ। ਇਹ ਦੇਖੀਏ, ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਇੱਕ ਨੇ ਉਤਾਰ ਲਿਆ। ਇਹ ਆਪਾਂ ਦੂਜਾ ਕੁੰਡਾ ਜਿਹੜਾ ਉਹ ਆਪਾਂ ਬੁਣਾਂਗੇ, ਠੀਕ ਹੈ ਜੀ। ਧਾਗੇ ਨੂੰ ਕਰਾਂਗੇ ਮੂਹਰੇ। ਪੰਜ ਕੋ ਇਹ ਹੈਗੀ ਆ ਮੇਰੀ 12 ਕੁੰਡੇ ਨੇ ਇਹ, ਠੀਕ ਹੈ ਜੀ। ਜਿਹੜੇ ਇਹ ਦੋ ਕੁੰਡੇ ਨੇ, ਤੁਹਾਨੂੰ ਮੈਂ ਦੁਬਾਰਾ ਫੇਰ ਦਿਖਾਉਣੀ ਆ। ਦੇਖੋ ਜੀ, ਜਿਹੜੇ ਆਪਣੇ ਇਹ ਸਾਰੇ 12 ਕੁੰਡੇ ਨੇ। ਆਪਣੀ ਮਰਜ਼ੀ ਆ, ਤੁਸੀਂ ਪੱਟੀ 12 ਦੀ ਕਰਨੀ ਆ ਜਾਂ 9 ਦੀ ਕਰਨੀ ਆ, ਤੁਸੀਂ 10 ਦੀ ਕਰਨੀ, ਉਹ ਆਪਣੀ ਮਰਜ਼ੀ ਹੁੰਦੀ ਆ, ਠੀਕ ਆ ਜੀ। ਤੇ ਇਹ ਦੋ ਕੁੰਡੇ ਨੇ ਆਪਣੇ ਕਿਨਾਰੀ ਦੇ, ਜਿਹੜੇ ਦੋ ਕੁੰਡੇ ਨੇ ਕਿਨਾਰੀ ਦੇ ਹੁੰਦੇ ਨੇ ਆਪਣੀ। 10 ਕੁੰਡੇ ਆ ਗਏ ਵਿਚਾਲੇ, ਠੀਕ ਆ ਜੀ। ਹੁਣ ਆਪਾਂ ਪੰਜ ਕੁੰਡੇ ਬੁਣਾਂਗੇ ਉਲਟੇ, ਧਾਗਾ ਮੂਹਰੇ ਕਰਾਂਗੇ। 1 2 3 4, ਇਹ 5, 5 ਹੋ ਗਏ। ਆਪਾਂ ਇੱਥੋਂ ਹੀ ਵਾਪਸ ਕਰਾਂਗੇ, ਠੀਕ ਹੈ ਜੀ। ਆ ਦੇਖੀਏ, ਤੇ ਪਹਿਲਾ ਕੁੰਡਾ ਆਪਾਂ ਤਾਰਾਂਗੇ, ਤਾਰ ਕੇ ਕੁੰਡਾ ਨੂੰ ਮੂਹਰੇ ਧਾਗਾ ਕਰਾਂਗੇ ਉਲਟਾ, ਬਾਕੀ ਕੁੰਡੇ ਆਪਾਂ ਸਾਰੇ ਉਲਟੇ ਬੁਣਾਂਗੇ। ਆਹ ਦੇਖੀਏ, ਕਿਨਾਰੀ ਵਾਲੇ ਦੋ ਕੁੰਡੇ ਆ ਗਏ। ਜਿਹੜਾ ਆਪਾਂ ਨੇ ਪਹਿਲਾ ਕੁੰਡਾ ਬੁਣਿਆ ਸੀਗਾ, ਉਹਨੂੰ ਆਪਾਂ ਇੱਕਣ ਤਾਰਾਂਗੇ, ਠੀਕ ਹੈ ਜੀ। ਜਿਹੜਾ ਆਪਣਾ ਮੂਹਰਲਾ ਕੁੰਡਾ, ਇਹਨੂੰ ਆਪਾਂ ਬੁਣਾਂਗੇ। ਬਹੁਤ ਸੌਖਾ ਇਹ ਬਣਾਉਣੀ, ਬਹੁਤ ਸੌਖੀ ਹੈ, ਬਹੁਤ ਵਧੀਆ ਲੱਗਦੀ ਹੈ। ਦੇਖਿਓ ਸਾਈਡ ਕਿੰਨੀ ਵਧੀਆ ਇਹ। ਇਹ ਇੱਧਰਲੀ ਸਾਈਡ ਵੀ ਆਉਂਦੇ ਉੱਕਣੇ ਤੇ ਇੱਧਰ ਵੀ। ਦੇਖੋ, ਪਹਿਲਾ ਕੁੰਡਾ ਆਪਾਂ ਤਾਰਾਂਗੇ, ਦੂਜਾ ਕੁੰਡਾ ਆਪਾਂ ਬਣਾਵਾਂਗੇ, ਠੀਕ ਆ ਜੀ। ਆ ਦੇਖੋ, ਪਹਿਲਾ ਕੁੰਡਾ ਆਪਾਂ ਤਾਰ ਲਿਆ, ਦੂਜਾ ਕੁੰਡਾ ਬੁਣ ਲਿਆ। ਧਾਗੇ ਨੂੰ ਆਪਾਂ ਮੂਹਰੇ ਕਰਾਂਗੇ। ਆ ਦੇਖੀਏ, ਦੋ ਆਪਣੀਆਂ ਲਾਈਨਾਂ ਪੈ ਗਈਆਂ। ਇਹਨੂੰ ਇਦਾਂ ਹੀ ਆਪਾਂ ਕੁੰਡੇ ਨੂੰ ਨਾ ਬੁਣਨਾ ਨਹੀਂ ਹੁੰਦਾ, ਧਾਗੇ ਨੂੰ ਮੂਹਰੇ ਕਰਾਂਗੇ।
ਆ ਦੇਖੀਏ, ਪਹਿਲਾ ਕੁੰਡਾ ਆਪਾਂ ਨੇ ਆ ਬੁਣਿਆ ਸੀ। ਜਿਹੜਾ ਆਪਾਂ ਨੇ ਪਹਿਲਾ ਕੁੰਡਾ ਬੁਣ ਲਿਆ, ਉਹਨੂੰ ਆਪਾਂ ਹੁਣ ਤਾਰਾਂਗੇ ਉੱਕਣੇ, ਇਹ ਬਿਨਾਂ ਬੁਣੇ ਤੇ ਤਾਰਾਂਗੇ। ਜਿਹੜਾ ਆਪਾਂ ਨੇ ਬਿਨਾਂ ਬੁਣੇ ਤੇ ਤਾਰਿਆ ਸੀ, ਉਹਨੂੰ ਆਪਾਂ ਬਣਾਵਾਂਗੇ। ਦੇਖੋ, ਠੀਕ ਹੈ ਜੀ। ਤੇ ਆਪਣੀਆਂ ਦੋ ਲਾਈਨਾਂ ਪੈ ਗਈਆਂ, ਆਪਾਂ ਇੱਕ ਲਾਈਨ ਹੋਰ ਬਣਾਵਾਂਗੇ। ਆਪਾਂ ਤਿੰਨ ਲਾਈਨਾਂ ਵਾਲੀ ਬਣਾਵਾਂਗੇ ਇਹ। ਧਾਗੇ ਨੂੰ ਮੂਹਰੇ ਕਰਾਂਗੇ, ਪੰਜ ਕੁੰਡੇ ਉਲਟੇ। ਦੇਖੋ, ਇੱਥੋਂ ਹੀ ਫਿਰ ਵਾਪਸ ਕਰਾਂਗੇ ਆਪਾਂ, ਉਲਟੇ ਬੁਣਾਂਗੇ। ਜਿਹੜੇ ਦੋ ਕੁੰਡੇ ਨੇ ਉੱਕਣੇ, ਫੇਰ ਇੱਕ ਨੂੰ ਉਤਾਰਾਂਗੇ, ਇੱਕ ਨੂੰ ਆਪਾਂ ਬੁਣਾਂਗੇ। ਦੇਖੀਏ ਕਿਨਾਰੀ ਕਿੰਨੀ ਵਧੀਆ ਬਣਦੀ ਹੈ, ਇਹ ਬਹੁਤ ਵਧੀਆ ਲੱਗਦੀ ਹੈ। ਮੋਟੀ ਮੋਟੀ ਕਿਨਾਰੀ ਹੈ, ਦੋਨਾਂ ਸਾਈਡਾਂ ਤੋਂ ਹੀ ਦੇਖ ਲਓ, ਇੱਧਰੋਂ ਵੀ ਤੇ ਇੱਧਰੋਂ ਵੀ। ਇਹ ਜਿਹੜਾ ਆਪਾਂ ਨੇ ਇਹ ਕਿ ਨਾ ਤੇ ਇਹ ਬੜੇ ਬਟਨ ਵਾਲਾ ਹੀ ਬਣਾਵਾਂਗੇ। ਤੁਹਾਨੂੰ ਮੈਂ ਉੱਕਣ ਦੱਸਤਾ ਵੀ ਜੇ ਆਪਾਂ ਨੇ ਘੱਟ ਕਰਨੇ ਆ ਤਾਂ ਆਪਾਂ ਦੋ ਲਾਈਨਾਂ ਪਾ ਲਓ, ਇਹ ਸਲਾਈਆਂ ਤਿੰਨ, ਜਾਂ ਆਪਾਂ ਤਿੰਨ ਵੱਟਾਂ ਬਣਾ ਲਓ। ਜਿਹੜੀਆਂ ਇਹ ਲਾਈਨਾਂ ਨਹੀਂ ਬਣਦੀਆਂ, ਇਹ ਮੈਂ ਜਾਣੀ ਚਾਰ ਬਣਾਈਆਂ ਨੇ ਜਿਵੇਂ, ਇਹ ਤੁਸੀਂ ਤਿੰਨ ਬਣਾ ਸਕਦੇ ਹੋ, ਦੋ ਬਣਾ ਸਕਦੇ ਹੋ। ਧਾਗੇ ਨੂੰ ਮੂਹਰੇ ਕਰਾਂਗੇ। ਆਹ ਦੇਖੀਏ, ਹੁਣ ਆਪਣੀ ਇਹ ਸਲਾਈਆਂ ਹੋ ਗਈਆਂ। ਦੇਖੋ ਜੀ, ਇੱਕ, ਦੋ, ਤਿੰਨ, ਇਹ ਜਿਹੜੀ ਆਪਣੀਆਂ ਵਿਚਾਲੇ ਤਿੰਨ ਲਾਈਨਾਂ ਹੋਣਗੀਆਂ। ਆਹ ਲਾਈਨ ਤਾਂ ਆਪਣੀ ਹੁਣ ਇੱਧਰ 'ਚ ਹੀ ਆ ਜਾਣੀ ਆ। ਆਹ ਦੇਖੀਏ, ਇਹਨੂੰ ਆਪਾਂ ਧਾਗੇ ਨੂੰ ਇੱਦਾਂ ਵਲ ਮਾਰਨਾ, ਠੀਕ ਹੈ ਜੀ, ਐਂ ਵਲ ਮਾਰਨਾ ਆਪਾਂ ਧਾਗੇ ਨੂੰ। ਆਹ ਦੇਖੀਏ, ਜਿਹੜੇ ਆਏ ਕੁੰਡੇ ਨੇ ਆਪਣੇ ਪੰਜ, ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ। ਦੋ, ਤਿੰਨ, ਚਾਰ, ਤੇ ਇਹ ਵਾਲਾ ਜਿਹੜਾ ਧਾਗਾ, ਇਹ ਆ ਜਿਹੜੀ ਕਿਨਾਰੀ ਜਿਹੀ ਬਣਾਉਂਦੇ, ਇਹ ਵੀ ਮੈਂ ਇੱਦਾਂ ਬੁਣ ਲੈਂਦੀ ਹਾਂ। ਇਹ ਆਪਣੀ ਮਰਜ਼ੀ ਹੈ, ਚਾਹੇ ਤੁਸੀਂ ਤਾਰੋ ਚਾਹੇ ਬਣਾਵੋ, ਇਹਦੀ ਵੀ ਇੱਕਣ ਚੈਨ ਬਣਦੀ ਆ, ਦੇਖੋ। ਤੇ ਹੁਣ ਆਪਾਂ ਇੱਧਰੋਂ ਬਿਨਾਂ ਬੁਣੇ ਤੋਂ ਤਾਰਾਂਗੇ। ਆ ਦੇਖੋ, ਇੱਥੇ ਧਿਆਨ ਰੱਖਣਾ, ਇੱਧਰ ਪੰਜ ਕੁੰਡੇ ਸੀਗੇ ਆਪਣਾ, ਪੰਜਵਾਂ ਕੁੰਡਾ ਆਪਣਾ ਆਹ ਹੈ, ਆਹ ਕੁੰਡਾ ਆਪਣਾ ਵਧਾਇਆ ਹੋਇਆ।
ਆ ਦੇਖੀਏ, ਇਹਨੂੰ ਆਪਾਂ ਕੀ ਕਰਨਾ ਨਾ, ਜਿਹੜਾ ਆਪਾਂ ਨੇ ਕੁੰਡਾ ਆਹ ਜਾਲੀ ਬਣਾਈ ਹੈ ਨਾ, ਵਧਾਇਆ ਕੁੰਡਾ, ਆਪਾਂ ਇਹਨੂੰ ਇਹਦੇ 'ਚੋਂ ਲਵਾਂਗੇ। ਇਹ ਕੁੰਡੇ ਨੂੰ ਆਪਾਂ ਤਾਰ ਦੇਵਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਇੱਕਣੇ ਫੇਰ ਸਿਲਾਈ 'ਚ ਕੁੰਡੇ ਨੂੰ ਪਾਵਾਂਗੇ। ਸਿਲਾਈ 'ਚ ਪਾ ਕੇ ਇਹਨੂੰ ਆਪਾਂ ਉਲਟਾ ਬੁਣਾਂਗੇ, ਠੀਕ ਹੈ। ਆ ਦੇਖੋ, ਇੱਥੋਂ ਹੀ ਆਪਾਂ ਫੇਰ ਇਹਨੂੰ ਵਾਪਸ ਕਰਨਾ, ਇੱਥੋਂ ਹੀ ਵਾਪਸ ਕਰਨਾ ਤੇ ਇਹ ਕੁੰਡੇ ਨੂੰ ਆਪਾਂ ਉਤਾਰ ਕੇ ਉਲਟਾ ਕਰਨਾ ਆਪਾਂ ਮੂਹਰੇ ਨੂੰ। ਦੇਖੋ, ਆ ਦੇਖੀਏ, ਪਹਿਲਾ ਕੁੰਡਾ ਤਾਰਾਂਗੇ, ਚਾਰ ਕੁੰਡੇ ਆਪਾਂ ਬੁਣ ਲਏ। ਪੰਜਵਾਂ ਕੁੰਡਾ ਆਪਣਾ, ਇਹਨੂੰ ਫੇਰ ਆਪਾਂ ਇੱਕਣੇ ਇਹਦੇ ਵਿੱਚ ਨੂੰ ਕੱਢਣਾ ਇਹ ਕੁੰਡਾ, ਠੀਕ ਹੈ ਜੀ। ਇਹ ਕੁੰਡਾ ਆਪਣਾ ਨਿਕਲ ਗਿਆ, ਆ ਦੇਖੋ। ਤੇ ਇਸੇ ਸਿਲਾਈ ਦੇ ਉੱਤੇ ਕੁੰਡੇ ਨੂੰ ਚੜਾਵਾਂਗੇ, ਇਹਨੂੰ ਆਪਾਂ ਉਲਟਾ ਕਰਕੇ ਬੁਣ ਲਵਾਂਗੇ। ਦੇਖੋ, ਇੱਥੋਂ ਹੀ ਫੇਰ ਵਾਪਸ ਕਰਾਂਗੇ ਤੇ ਇਹਨੂੰ ਆਪਾਂ ਕੁੰਡੇ ਤਾਰ ਕੇ ਤੇ ਬਾਕੀ ਉਲਟੇ ਕੁੰਡੇ ਬਣਾਵਾਂਗੇ। ਆ ਜਿਹੜਾ ਸਾਈਡ ਵਾਲਾ ਕੁੰਡਾ ਤਾਂ ਵੈਸੇ ਤੁਹਾਨੂੰ ਚੈਨ ਜਿਹੀ ਬਣਾਉਣ ਕਰਕੇ ਮੈਂ ਕੁੰਡਾ ਤਾਰਦੀ ਹਾਂ, ਇਹ ਆਪਣੀ ਮਰਜ਼ੀ ਹੈ, ਚਾਹੇ ਤਾਰੀਏ ਚਾਹੇ ਬਣਾਈਏ, ਇਹਦਾ ਕੋਈ ਉਹ ਨਹੀਂ। ਆ ਦੇਖੀਏ, ਆਪਣੇ ਸਿਲਾਈਆਂ ਇੱਕਣ ਸਿਲਾਈਆਂ ਆਪਾਂ ਨੇ ਗਿਣਨੀਆਂ ਨੇ ਪਾ ਕੇ, 1, 2, 3, ਆਪਣੀ ਚਾਰ ਨੇ ਇੱਧਰ। ਦੇਖੀਏ, ਇੱਧਰ 1, 2, 3, ਇੱਕ ਰਹਿੰਦੀ ਸਿਲਾਈ। ਇੱਕਣ ਦੇਖਣਾ ਆਪਾਂ ਨੇ, ਐਨ ਸੇਮ ਬਰਾਬਰ ਕਰਨਾ ਇਹ। ਆ ਦੇਖੀਏ, ਚਾਰ ਕੁੰਡੇ ਬੁਣੇ ਗਏ। ਉੱਕਣੇ ਆਪਾਂ ਨੇ ਇਹਨੂੰ ਫੇਰ ਕੁੰਡੇ ਨੂੰ ਨਾ ਐਦਾਂ ਕੁੰਡਾ ਜਿਹੜਾ ਆਹ ਪਾ ਕੇ, ਆਹ ਕੁੰਡਾ ਪਾ ਲਿਆ। ਜਿਹੜਾ ਆਪਾਂ ਜਾਲੀ ਵਾਲਾ ਕੁੰਡਾ ਨਾ ਵਧਾਇਆ ਹੋਇਆ, ਇਹਨੂੰ ਆਪਾਂ ਇਦਾਂ ਜੀ ਵਿੱਚ ਜਿਉਂ ਲਿਖਾਉਣਾ ਤੇ ਜਿਹੜਾ ਆਹ ਕੁੰਡਾ ਹੈ, ਇਹਨੂੰ ਆਪਾਂ ਕੱਢ ਦੇਵਾਂਗੇ। ਦੇਖੋ, ਤੁਹਾਨੂੰ ਮੈਂ ਦੁਬਾਰਾ ਫੇਰ ਦਿਖਾਉਣੀ ਆ। ਆਹ ਕੁੰਡਾ ਹੋ ਗਿਆ ਇੱਕ, ਇੱਕ ਆਪਣਾ ਆਹ ਜਾਲੀ ਵਾਲਾ ਕੁੰਡਾ ਜਿਹੜਾ ਵਧਾਇਆ ਹੋਇਆ, ਇਹਨੂੰ ਆਪਾਂ ਉਤਾਰ ਦਾਂਗੇ। ਇਹਨੂੰ, ਇਹ ਕੁੰਡੇ ਨੂੰ ਆਪਾਂ ਦੇਖੀਏ, ਫਿਰ ਆਪਾਂ ਸਿਲਾਈ ਤੇ ਚੜਾਵਾਂਗੇ ਕੁੰਡੇ ਨੂੰ, ਇਹਨੂੰ ਬੁਣ ਲਵਾਂਗੇ ਉਲਟਾ ਕਰਕੇ, ਠੀਕ ਹੈ। ਦੇਖੋ, ਇੱਥੋਂ ਹੀ ਆਪਾਂ ਫੇਰ ਵਾਪਸ ਕਰਾਂਗੇ। ਆ ਦੇਖੀਏ, ਕਈ ਵਾਰ ਕੁੰਡਾ ਆਪਣਾ ਨਿਕਲ ਗਿਆ ਨਾ, ਲੋਟ ਨਹੀਂ ਇਹ ਬਣਿਆ, ਮੈਂ ਤੁਹਾਨੂੰ ਦੁਬਾਰਾ ਬਣਾ ਕੇ ਦਿਖਾਉਣੀ ਆ। ਆ ਦੇਖੀਏ, ਇਹ ਕੁੰਡੇ ਨੂੰ ਆਪਾਂ ਮੂਹਰੇ ਕਰਾਂਗੇ ਧਾਗੇ ਨੂੰ, ਫਿਰ ਰੋਕਣੇ। ਆ ਦੇਖੀਏ, ਦੇਖੀਏ, ਸਲਾਈਆਂ ਆਪਣੀਆਂ ਹੋ ਗਈਆਂ ਪੂਰੀਆਂ, ਸੇਮ ਪੂਰੀਆਂ ਹੋ ਗਈਆਂ, ਨਾਲ ਲੱਗ ਗਈ ਸਿਲਾਈ ਆਪਣੀ। ਦੇਖੀਏ, ਆ ਦੇਖੀਏ, ਆਪਾਂ ਕੁੰਡੇ ਗਿਣਾਂਗੇ। ਚਾਰ ਕੁੰਡੇ ਹੋ ਗਏ ਆਪਣੇ, ਆਹ ਹੋ ਗਏ ਆਪਣੇ ਪੰਜ ਕੁੰਡੇ। ਠੀਕ ਹੈ ਜੀ। ਪਹਿਲਾਂ ਮੈਂ ਦੇਖੀਏ, ਪਹਿਲਾਂ ਆਪਾਂ ਕੁੰਡੇ ਗੁਣਾਂਗੇ ਜਿਹੜੇ ਆਪਣੇ ਵਾਧੂ ਆ ਕੁੰਡਾ। ਇਹ ਦੋ ਤਾਂ ਆਪਣੇ ਵਾਧੂ ਹੀ ਨੇ, 1, 2, 3, 4, 5, ਹੈ ਨਾ? ਠੀਕ ਹੈ ਜੀ। ਤੇ 1, 2, 3, 4, 5, ਆਹ ਆਪਣਾ ਛੇਵਾਂ ਕੁੰਡਾ। ਹੁਣ ਇਹਨੂੰ ਆਪਾਂ ਕੀ ਕਰਾਂਗੇ? ਜਿਹੜਾ ਆਪਾਂ ਕੁੰਡਾ ਵਧਾਇਆ ਹੋਇਆ ਸੀ ਨਾ, ਜਾਲੀ ਵਾਲਾ ਕੁੰਡਾ ਤੀ, ਆਹ ਦੇਖੀਏ, ਇਹਨੂੰ ਆਪਾਂ ਇੱਦਾਂ ਹੀ ਕੁੰਡਾ ਪਾ ਕੇ ਇਹਨੂੰ ਕੁੰਡੇ ਨੂੰ ਆਪਾਂ ਛੱਡ ਦੇਣਾ। ਮਤਲਬ ਜਿਹੜਾ ਕੁੰਡਾ ਆਪਣਾ ਵਧਿਆ ਹੋਇਆ ਨਾ, ਉਹਨੂੰ ਆਪਾਂ ਕੁੰਡੇ ਨੂੰ ਘਟਾ ਦੇਣਾ। ਆਹ ਦੇਖੀਏ, ਕੁੰਡਾ ਘਟ ਗਿਆ ਆਪਣਾ ਇਹ। ਤੇ ਇਹਨੂੰ ਹੁਣ ਆਪਾਂ ਇਹ ਸਿਲਾਈ 'ਚ ਪਾ ਕੇ ਬੁਣ ਲਵਾਂਗੇ। ਆਹ ਦੇਖੀਏ, ਸਿਲਾਈ ਆਪਣੀ ਹੁਣ ਸਿਰੇ ਜਾਊਗੀ। ਆ ਦੇਖੀਏ, ਕੁੰਡੇ ਆਪਣੇ ਸਾਰੀ ਸਿਲਾਈਆਂ ਜਿਹੜੀ ਓਨੀਆਂ ਲਾਈਨਾਂ ਇੱਧਰ ਪਈਆਂ, 1, 2, 3, 4। ਠੀਕ ਹੈ ਜੀ। 1, 2, 3, 4, ਆਪਣੀਆਂ ਲਾਈਨਾਂ ਹੋ ਗਈਆਂ ਬਰਾਬਰ। ਜੇ ਆਪਾਂ ਨੂੰ ਕੋਈ ਵੀ ਕੁੰਡਾ ਦਿਸਦਾ ਹੁੰਦਾ, ਮੈਂ ਤੁਹਾਨੂੰ ਇਹ ਵੀ ਦਿਖਾਊਂਗੀ ਵੀ ਕੁੰਡਾ ਢਿੱਲਾ ਦਿਖਦਾ ਥੱਲਿਓਂ ਤਾਂ ਆਪਾਂ ਜਾਂ ਬੰਦ ਕਰਦੇ ਹਾਂ। ਦੇਖੀਏ, ਆ ਦੇਖੀਏ, ਆਹ ਕੁੰਡਾ ਨਾ ਇੱਕ ਆਪਣਾ, ਆਹ ਕੁੰਡਾ ਜਿਹੜਾ, ਆਹ ਕੁੰਡਾ, ਇਹ ਧਾਗਾ ਹੀ ਆ, ਕੁੰਡਾ ਨਹੀਂ ਹੈ ਆਪਣਾ, ਇਹ ਧਾਗਾ ਹੀ ਆ। ਕਿਉਂ ਇਹਨੂੰ ਆਪਾਂ ਬੰਦ ਕਰਾਂਗੇ? ਇਹ ਆਪਾਂ ਚੱਕ ਕੇ ਦੋ ਦਾ ਇੱਕ ਕਰ ਦਾਂਗੇ। ਆ ਦੇਖੀਏ, ਦੋ ਦਾ ਇੱਕ ਹੋ ਗਿਆ ਇਹ ਆਪਣਾ। ਕੁੰਡੇ ਆਪਣੇ ਪੂਰੇ ਹੀ ਨੇ। ਜਿਹੜਾ ਆਪਾਂ ਧਾਗਾ ਥੱਲਿਓਂ ਚੱਕਿਆ ਤੀ, ਇਹ ਫਿਰ ਸੇਮ ਕੋਈ ਆਪਣਾ ਫਰਕ ਨਹੀਂ ਰਹਿੰਦਾ, ਸੇਮ ਨਾਲ ਮਿਲ ਜਾਂਦਾ। ਇਹ ਬੜੇ ਬਟਨ ਵਾਲਾ ਹੈ। ਇਹ ਜਿਵੇਂ ਆਪਾਂ ਨੇ ਚਾਰ ਚਾਰ ਸਿਲਾਈਆਂ, ਦੇਖੋ, ਆਹ ਸਿਲਾਈ ਆਪਣੀ ਸਿੱਧੀ ਉੱਤੇ ਇੱਥੋਂ ਆਪਾਂ ਧਰਿਆ ਤੀ, 1, 2, 3, 4, ਇਹ ਚਾਰ ਦਾ ਇਹ ਬੜੇ ਬਟਨ ਦਾ। ਜੇ ਆਪਾਂ ਨੇ ਘੱਟ ਕਰਨੇ ਨੇ, ਫਿਰ ਆਪਣੀ ਜਿਹੜੀ ਇੱਕ, ਦੋ, ਦੋ ਸਿਲਾਈਆਂ ਪਾ ਲਓ। ਫਿਰ ਜੇ ਉਦੋਂ ਥੋੜ੍ਹਾ ਜਿਹਾ ਬੜਾ ਕਰਨਾ ਤਾਂ ਤਿੰਨ ਪਾ ਲਓ, ਜੇ ਜ਼ਿਆਦਾ ਬੜਾ ਕਰਨਾ ਤਾਂ ਚਾਰ ਸਿਲਾਈਆਂ ਪਾ ਲਓ। ਠੀਕ ਆ, ਸੇਮ ਤਰੀਕਾ ਇੱਕਣੇ ਰਹਿਣਾ, ਬਣਨਾ ਇਹ ਇੱਕਣੇ ਆ। ਇੱਕ ਮੈਂ ਤੁਹਾਨੂੰ ਇਹ ਸਿਲਾਈਆਂ ਪਾ ਕੇ ਆਪਾਂ ਨਾਲੇ ਨਾ ਇੱਕ ਤੁਹਾਨੂੰ ਜਿਹੜਾ ਆਪਾਂ ਬਰੀਕ ਬਟਨ ਲਾਉਂਦੇ ਆ ਨਾ, ਮਤਲਬ ਇੱਕ ਜਾਲੀ ਵਾਲਾ, ਤੁਹਾਨੂੰ ਉਹ ਵੀ ਮੈਂ ਇਹਦੇ ਵਿੱਚ ਦਿਖਾਉਂਦੀ ਹਾਂ।
ਦੇਖੀਏ ਕਿੰਨੇ ਸੋਹਣੇ ਬਣ ਕੇ ਆਪਣੇ ਬਟਨ ਵਧੀਆ ਐਨ ਹੋਏ ਨੇ ਨਾ। ਦੇਖੀਏ ਪੱਟੀ ਦੇਖੋ ਕਿੰਨੀ ਵਧੀਆ ਬਣੀ ਆ ਇਹ। ਆਪਾਂ ਦੋ ਸਿਲਾਈਆਂ ਪਾ ਕੇ ਤੁਹਾਨੂੰ ਮੈਂ ਦੂਆ ਵੀ ਦਿਖਾਉਂਗੀ। ਆਪਾਂ ਨੇ ਬਿਨਾਂ ਬੁਣੇ ਤਾਰਨਾ ਸੀ ਕੁੰਡਾ। ਆਹ ਦੇਖੀਏ ਕਿਨਾਰੀ ਆਪਣੀ ਕਿੰਨੀ ਸੋਹਣੀ ਬਣਦੀ ਹੈ, ਨਾਲੇ ਦੇਖੀਏ ਪੱਟੀ ਆਪਣੀ। ਤੇ ਹੁਣ ਜਿਹੜੀ ਇਹ ਆਪਾਂ ਨੇ ਬਣਾਇਆ, ਇਹ ਜਿਹੜਾ ਆਪਾਂ ਨੇ ਆਹ ਬਟਨ ਹੋਲ ਬਣਾਇਆ ਨਾ, ਇਹ ਆਪਾਂ ਨੇ ਇੱਦਾਂ ਬਣਾਇਆ। ਇੱਕ ਆਪਣਾ ਐਂ ਵੀ ਬਣਦਾ, ਜਿਹੜਾ ਇੱਦਾਂ ਬਣਦਾ ਨਾ, ਤੁਹਾਨੂੰ ਉਹ ਵੀ ਮੈਂ ਦਿਖਾ ਦਿੰਦੀ ਹਾਂ। ਕੋਈ ਗੱਲ ਨਹੀਂ, ਹੁਣ ਆਪਾਂ ਉੱਥੇ ਇਹੀ ਬਟਨ ਬਣਾ ਲੈਂਦੇ ਹਾਂ ਜਿਹੜਾ ਆਪਾਂ ਨੇ ਆਹ ਬਣਾਇਆ, ਇਹ ਵਾਲਾ ਆਪਾਂ ਉਰੇ ਬਣਾ ਲੈਂਦੇ ਹਾਂ। ਆਪਾਂ ਸਿਲਾਈ ਪਾ ਕੇ ਆਪਾਂ ਹੁਣ ਦੂਜਾ ਹੋਲ ਬਣਾਵਾਂਗੇ, ਜਿਹੜਾ ਇਹ ਆਪਾਂ ਕਾਚ ਬਣਾਉਂਦੇ ਹਾਂ। ਆਹ ਦੇਖੀਏ, ਜਿਵੇਂ ਆਪਣਾ ਇਹ ਚਾਰ ਸਿਲਾਈਆਂ ਦਾ ਹੀ ਆਪਣਾ ਇਹ ਸੀਗਾ ਨਾ, ਚਾਰ ਆਪਾਂ ਲਾਈਨਾਂ ਪਾਈਆਂ ਸੀ ਉਲਟੀਆਂ ਉਲਟੀਆਂ, 1, 2, 3, 4। ਤੇ ਆਪਾਂ ਹੁਣ ਇੱਦਾਂ ਹੀ ਇੱਕਣੇ ਇਹ ਉੱਤੇ ਨੂੰ ਆ, ਉਹ ਆਪਾਂ ਟੇਢਾ ਬਣਾਵਾਂਗੇ।
ਦੇਖੀਏ, ਚਾਰ ਕੁੰਡੇ ਆਪਾਂ ਬੁਣ ਲਏ, ਚਾਰ ਕੁੰਡੇ ਹੋ ਗਏ ਆਪਣੇ ਤੇ ਆਹ ਕੁੰਡਾ ਹੋ ਗਿਆ ਆਪਣਾ ਪੰਜ। ਠੀਕ ਹੈ ਜੀ। ਦੇਖੀਏ, ਜਿਹੜਾ ਆਹ ਵਾਲਾ ਕੁੰਡਾ, ਇਹਨੂੰ ਆਪਾਂ ਇਹ ਕੁੰਡੇ ਦੇ ਉੱਤੇ ਜੀ ਉਲਟਾ ਦਾਂਗੇ। ਠੀਕ ਹੈ ਜੀ। ਸੌਰੀ, ਆਪਾਂ ਇੱਕ ਕੁੰਡਾ ਹੋਰ ਬੁਣਨਾ। ਆਪਾਂ ਨੇ ਬਰਾਬਰ ਕੁੰਡੇ ਰੱਖਣੇ ਨੇ ਥੋੜ੍ਹੇ ਜਿਹੇ। ਆਪਾਂ ਇੱਧਰ ਚਾਰ ਛੱਡਣੇ ਨੇ। ਆ ਦੇਖੀਏ, ਆਹ ਵਾਲਾ ਕੁੰਡਾ ਨਾ ਜਿਹੜਾ ਆਪਣਾ, ਇਹਨੂੰ ਆਪਾਂ ਉੱਤੇ ਜੇ ਉਲਟਾਵਾਂਗੇ। ਦੂਆ ਇੱਕ ਕੁੰਡਾ ਘਟ ਗਿਆ ਆਪਣਾ, ਦੂਆ ਕੁੰਡਾ ਫਿਰ ਇੱਥੇ ਉੱਤੇ ਉਲਟਾਵਾਂਗੇ। ਦੇਖੀਏ, ਇੱਕ ਕੁੰਡਾ ਹੋਰ ਬੁਣਾਂਗੇ ਆਪਾਂ ਤੇ ਇਹ ਕੁੰਡੇ ਨੂੰ ਵੀ ਆਪਾਂ ਆਪਣੇ ਉੱਤੇ ਚ ਉਲਟਾ ਦਾਂਗੇ। ਤਿੰਨ ਕੁੰਡੇ ਆਪਣੇ ਘਟ ਗਏ, ਇੱਕ ਕੁੰਡਾ ਆਪਾਂ ਹੋਰ ਬੁਣਾਂਗੇ। ਦੇਖੀਏ, ਚਾਰ ਕੁੰਡੇ ਆਪਣੇ ਘਟ ਗਏ ਤੇ ਇਹਨਾਂ ਨੂੰ ਆਪਾਂ ਚਾਰਾਂ ਕੁੰਡਿਆਂ ਨੂੰ ਉੱਦਾਂ ਹੀ ਬਣਾਵਾਂਗੇ। ਇਹ ਆਪਾਂ ਨੇ ਬਿਨਾਂ ਬੁਣੇ ਉਤਾਰਨਾ। ਚਾਰ ਕੁੰਡੇ ਆਪਾਂ ਬੁਣਾਂਗੇ। ਦੇਖੀਏ, ਚਾਰ ਕੁੰਡੇ ਆਪਣੇ ਬੁਣ ਹੋ ਗਏ। ਇਹਨੂੰ ਆਪਾਂ ਸਿਲਾਈ ਨੂੰ ਇੱਧਰ ਨੂੰ ਕਰਾਂਗੇ। ਆ ਦੇਖੋ, ਇਸ ਤਰੀਕੇ ਨਾਲ ਨਾ ਆਪਾਂ ਚਾਰ ਕੁੰਡੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਣੇ ਘਟੇ ਸੀ, ਚਾਰੇ ਕੁੰਡੇ ਆਪਾਂ ਬਣਾ ਲਏ। ਧਾਗੇ ਨੂੰ ਆਪਾਂ ਇੱਧਰ ਨੂੰ ਕਰਾਂਗੇ, ਸਿਲਾਈ ਆਪਾਂ ਬੁਣਾਂਗੇ ਉਸ ਤਰੀਕੇ ਨਾਲ। ਦੇਖੀਏ, ਆਪਣਾ ਕਾਚ ਬਣਨਾ ਸ਼ੁਰੂ ਹੋ ਗਿਆ। ਇਹ ਦੋ ਪ੍ਰਕਾਰ ਦੇ ਆਪਾਂ ਬਣਾਏ ਨੇ ਹੁਣ। ਇਹ ਥੋੜ੍ਹਾ ਜਿਹਾ ਆਪਾਂ ਟਾਈਟ ਜਿਹਾ ਰੱਖਾਂਗੇ ਕੁੰਡੇ ਨੂੰ।
ਆ ਗਏ ਆਪਾਂ ਉਲਟੀ ਸਿਲਾਈ ਨੂੰ। ਤੁਹਾਨੂੰ ਦੋ ਸਿਲਾਈਆਂ ਆਪਾਂ ਪਾ ਕੇ ਫਿਰ ਦਿਖਾਉਂਦੇ ਹਾਂ। ਆ ਦੇਖੀਏ, ਆ ਦੇਖੋ ਜੀ, ਆਪਣਾ ਬਣ ਕੇ ਤਿਆਰ ਹੋ ਗਿਆ। ਦੇਖੀਏ ਕਿੰਨਾ ਵਧੀਆ ਬਣਿਆ। ਤੇ ਆਪਾਂ ਇੱਧਰ ਟੇਢੇ ਲੋਟ ਵੀ ਬਣਾ ਸਕਦੇ ਹਾਂ ਤੇ ਇਹ ਬੜੇ ਬਟਨਾਂ ਵਾਲਾ ਹੈ, ਆਪਾਂ ਨੇ ਇੱਦਾਂ ਵੀ ਬਣਾ ਸਕਦੇ ਹਾਂ। ਦੇਖੀਏ, ਤੇ ਹੁਣ ਆਪਾਂ ਨੇ ਇਹ ਤੁਹਾਨੂੰ ਦੋ ਪ੍ਰਕਾਰ ਦੇ ਬਣਾ ਕੇ ਦਿਖਾਤੇ। ਤੇ ਜਿਹੜਾ ਆਪਾਂ ਬਰੀਕ ਬਣਾਉਂਦੇ ਹਾਂ, ਉਹ ਆਪਣਾ ਬੜਾ ਸੌਖਾ ਤਰੀਕਾ ਹੈ। ਉਹ ਇੱਕ ਵਾਲਾ ਹੀ ਛੋਟੇ ਬਟਨ ਲਾਉਣੇ ਨੇ, ਉਹ ਤਾਂ ਮਤਲਬ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਬਣਦਾ। ਜੇ ਨਹੀਂ ਤੁਹਾਨੂੰ ਉਹ ਵੀ ਆਪਾਂ ਇੰਨਾ ਕੁ ਬਣਾ ਲੈਂਦੇ ਹਾਂ। ਠੀਕ ਆ ਜੀ। ਫਿਰ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਉਹ ਆਪਾਂ ਦੂਜੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸ ਦੂੰਗੀ ਮੈਂ ਵੀ ਉਹ ਕਿਵੇਂ ਬਣਦੇ ਨੇ। ਤੇ ਹੁਣ ਆਪਾਂ ਇੱਥੋਂ ਹੀ ਬੰਦ ਕਰ ਦਿੰਦੇ ਹਾਂ।
ਦੇਖੀਏ। ਕਿੰਨੇ ਵਧੀਆ ਆਪਣੇ ਬਣ ਕੇ ਤਿਆਰ ਹੋਏ ਨੇ ਤੇ ਆ ਵੀ ਬਣ ਗਿਆ ਤੇ ਆਪਣੇ ਇਹ ਵੀ ਬਣੇ ਹੋਏ ਨੇ। ਤੇ ਹੁਣ ਤੁਹਾਨੂੰ ਮੇਰਾ ਦੱਸਣ ਦਾ ਤਰੀਕਾ, ਤੁਹਾਨੂੰ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਤੁਹਾਨੂੰ ਵੀਡੀਓ ਮੇਰੀ ਕਿੱਦਾਂ ਦੀ ਲੱਗੀ। ਤੇ ਆਪਾਂ ਨਵੀਂ ਵੀਡੀਓ ਹੋਰ ਲੈ ਕੇ ਆਵਾਂਗੇ। ਜਦ ਤੱਕ ਧੰਨਵਾਦ ਜੀ।